ਕਿਤੇ ਜੜ ਗੀਆਂ ਉਹ ਕਿਹਦੇ ਬੂਏ ਬੈਣ ਗੀਆਂ ਮੇਰੀਆਂ ਬੱਚੀਆਂ ਦਾ ਅਕਾਰ ਤੋੜਦਾ ਮੈਨੂੰ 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 你是干什么的？俺是农业的，俺是挖树下的。 آءن کي ٻڌايان ٿو ته اها ڪيئن ٿي سگهي ٿي ۽ توهان کي ڪهڙي مدد گهرجي ਦੇਖੋ ਜੀ ਇਹ ਬੇਸਿਕਲੀ ਵਾਟਰ ਰਿਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ ਉਹਨਾਂ ਦੀ ਜਗਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਏ ਸੋ ਉਹਨਾਂ ਦੀ ਸਪੋਰਟ ਲਈ ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚੇ ਆ ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ ਵਾਟਰ ਵਾਟਰ ਰਿਸੋਰਸਸ ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ ਕਿਹਦੇ ਖਿਲਾਫ ਹੈ ਕੀ ਬੰਦੇ ਦਾ ਨਾਮ ਕਿੰਨੇ ਤੇ ਬੇਸਿਕਲੀ ਇਹ ਬੰਦੇ ਦਾ ਨਾਮ ਹੈਗਾ ਜੀ ਰਾਜਨ ਕੁਮਾਰ ਲਾਡੀ son of ਜਰਨੈਲ ਚੰਦ and village ਦਾ ਡੀਡਾ ਸਾਹਸੀਆਂ ਜੀ ਕਿੰਨੇ ਕਿੰਨੇ ਮਾਮਲੇ ਸਨ ਇਹਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ ਇਹਦੇ ਖਿਲਾਫ ਟੋਟਲ 12 ਮੁਕਤਮੇ ਦਰਜ ਸਾਰੀ ਐਂਡ ਪੇਸਟ ਇਹੋ ਕੁਝ ਜਿਹੜੇ ਐ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਂਡੀਪੀਆ ਐਕਟ ਦੇ ਇਵਨ ਕਿ ਇਹਦੀ ਵਾਈਫ ਹੈ ਜਿਹੜੀ ਉਹਦੇ ਵੀ ਖਰੀਬ 5 ਐਂਡੀਪੀਆ ਐਕਟ ਤੇ ਪਰਚੇ ਦਰਜ ਹੈ ਕਿੰਨੇ ਸਮੇ ਤੋਂ ਇਨਵੋਲਵਮੈਂਟ ਸੀ ਵੀ ਨਸ਼ੇ ਵਿੱਚ ਇਹ ਪਿਛਲੇ ਕਾਫੀ ਸਮੇ ਤੋਂ ਕਈ ਸਾਲਾਂ ਤੋਂ ਇਹ ਜਿਹੜੇ ਆ

ਫਰਦਰ ਸਕਿਉਰਟੀ ਉਹ ਆਪਾਂ ਪ੍ਰੋਵਾਈਡ ਫੋਨ ਤੇ ਕਿਸ ਪਿੰਡ ਚ ਕਿੰਨੇ ਘਟੋ ਹਾਸਕਾ ਵਾਟਰ ਸੋਰਸ ਵਾਟਰ ਸੋਰਸ ਕਰੀਬ 4 ਜਾਂ 5 ਜਿਹੜਿਆ ਜਗਾਵਾਂ ਮੇ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ ਸਾਰ ਨਸ਼ੇਦਸਿਕਾਂ ਨਾਲ ਕਰੀ ਨੰ ਇੰਡੀਆ ਦੇ ਸਾਰੇ ਸਾਰੇ ਨਸ਼ੇ ਤਸ਼ਕਰ ਵਾਲਿਆਂ ਨੇ ਜੀ